ਪ੍ਰਭਨੂਰ ਕੌਰ।
ਪੜ੍ਹਦੇ ਹੋ?
ਹਾਂਜੀ।
ਗਿਣਤੀ ਆਉਂਦੀ ਆ?
ਹਾਂਜੀ।
ਸੁਣਾਓ।
1 2 3 1 2 3 4।
ਨਾ ਨਾ, 1 2 ਵਾਲੀ।
Punjabi ਚ 20 ਤੱਕ ਆਉਂਦੀ ਆ।
ਤੁਸੀਂ ਮਤਲਬ ਕਿ ਪਾਪਾ ਦਾ ਨਾਮ ਜੌਨ ਡੈਵਿਡ ਆ, ਕੀ ਆ?
ਪਾਪਾ ਦਾ ਨਾਮ ਸੁਰਿੰਦਰ ਸਿੰਘ ਹਾਂਜੀ।
ਨੇ ਨਾ ਉਹ? Punjabi ਨੇ ਨਾ?
ਹਾਂਜੀ।
ਫਿਰ ਤੁਸੀਂ Punjabi ਦੀ ਗਿਣਤੀ ਸਿਖਾਓ ਕਿ ਨਹੀਂ ਮਾਤਾ ਜੀ? ਤੁਹਾਨੂੰ ਕੋਈ ਬਾਹਰੋਂ ਮਿਲ ਜਵੇ, ਅੰਗਰੇਜ਼ ਮਿਲ ਜਵੇ, ਉਹ ਕੋਈ ਪੁੱਛ ਲਵੇ, ਉਹਨੇ ਕਹਿਣਾ ਤੁਹਾਨੂੰ ਆਪਣੀ ਤਾਂ ਭਾਸ਼ਾ ਨਹੀਂ ਆਉਂਦੀ, ਸਾਡੀ ਤੁਸੀਂ ਕੀ ਸਿੱਖੋਗੇ? ਐਂ ਕਹੂਗਾ ਆਪਾਂ ਨੂੰ, ਹਨਾ? ਤੇ ਕੀ ਹੋਇਆ ਸੀਗਾ ਅੱਜ ਦੇ ਦਿਨ?
ਅੱਜ ਦੇ ਦਿਨ
ਇੱਥੇ ਆਪਾਂ ਕਿਉਂ ਆਏ ਆ?
ਅਸੀਂ ਵੱਡੀ ਮੰਮਾ ਨਾਲ ਆਏ ਸੀ।
ਆਪਾਂ ਆਏ ਕਿਉਂ ਆ ਮੱਥਾ ਟੇਕਣ ਲਈ? ਵੀ ਕੀ ਇਤਿਹਾਸ ਅੱਜ ਦੇ ਦਿਨ, ਕੀ ਗੱਲ ਹੋਈ ਸੀਗੀ? ਇੰਨੀ ਸੰਗਤ ਆਈ ਆ, ਹਨਾ? ਕਿਉਂ ਆਈ ਹੋਈ ਆ ਸੰਗਤ? ਪਤਾ ਨਹੀਂ। ਬੋਰਡ ਲੱਗੇ ਨੇ, Punjabi ਪੜ੍ਹਦੇ ਨਹੀਂ? ਇੰਨੇ ਬੋਰਡ ਲਾਏ ਨੇ ਸਰਕਾਰ ਨੇ, ਤੁਸੀਂ ਤਾਂ ਵੀ ਨਹੀਂ ਪੜ੍ਹਦੇ ਹੈਂ। 8 ਮੱਘਰ ਅੱਜ 23 ਨਵੰਬਰ ਸੰਨ 2025। ਅੱਜ ਦੇ ਦਿਨ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ। ਠੀਕ ਆ, ਹੁਣ ਯਾਦ ਹੋ ਗਿਆ ਕੀ ਹੋਇਆ ਸੀ ਅੱਜ ਦੇ ਦਿਨ?
ਅੱਜ ਦੇ ਦਿਨ ਛੇਵੇਂ ਪਾਤਸ਼ਾਹ ਗੁਰੂ ਛੇਵੇਂ ਪਾਤਸ਼ਾਹ ਨੂੰ ਗੁਰਗੱਦੀ ਮਿਲੀ ਸੀ।
ਹੈਂ? ਦਸਵੇਂ ਪਾਤਸ਼ਾਹ ਨੂੰ।
ਦਸਵੇਂ ਪਾਤਸ਼ਾਹ।
ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ?
ਨਹੀਂ, ਮੈਂ ਭੁੱਲ ਨਹੀਂ।
ਪੰਜਾਂ ਪਿਆਰਿਆਂ ਦੇ? ਚਾਰ ਸਾਹਿਬਜ਼ਾਦੇ। ਕੀ ਹੋਇਆ ਜੀ ਪੁੱਤ ਅੱਜ ਦੇ ਦਿਨ?
ਅੱਜ ਦੇ ਦਿਨ ਜੀ ਮਹਾਰਾਜ ਦੀ ਸ਼ਹੀਦੀ ਹੋਈ ਸੀ।
ਕਿਹੜੇ ਮਹਾਰਾਜ ਦੀ?
ਆਪਣੇ ਗੁਰੂ ਤੇਗ ਬਹਾਦਰ ਮਹਾਰਾਜ ਦੀ।
ਹਾਂ, ਕਿੰਨਵੇਂ ਪਾਤਸ਼ਾਹ ਸੀਗੇ ਉਹ?
ਉਹ ਨੌਵੇਂ ਪਾਤਸ਼ਾਹ ਸੀਗਾ ਜੀ।
ਠੀਕ। ਪੰਜਾਂ ਪਿਆਰਿਆਂ ਦੇ ਨਾਮ ਪਤਾ ਤੁਹਾਨੂੰ? ਤੁਸੀਂ ਭਾਵੁਕ ਕਿਉਂ ਹੋ ਗਏ ਜੀ? ਕੀ ਗੱਲ ਹੋ ਗਈ ਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਜੀ ਕਹਿੰਦਾ ਤੇ ਲਗਾ ਸਤਿ ਸ੍ਰੀ ਅਕਾਲ।
ਭਾਈ ਮਤੀ ਦਾਸ ਦੀ, ਭਾਈ ਸਤੀ ਦਾਸ ਦੀ, ਭਾਈ ਦਿਆਲਾ ਜੀ। ਕਿਆ ਤਾਂ ਯਾਰ ਇੱਕ ਕਿਆ ਤਾਂ ਯਾਰ ਇੱਕ।
ਤੇ
25, 26, 27, 28, 29, 30, 31, 32, 33, 34, 35, 36,
32, 33, 34, 35, 36।
36, 36 ਨਾਲ 36 ਦਾ ਅੰਕੜਾ ਅੱਗੇ ਅੱਗੇ ਵੀ ਸੁਣਾਓ।
47,
48।
48।
ਮਾੜਾ ਜਿਹਾ ਤਾਂ ਜ਼ੋਰ ਲਾ ਯਾਰ, ਅੱਧਾ ਤਾਂ ਕਰੀਏ ਪੂਰਾ।
41, 42, 44।
43।
43।
ਯਾਰ।
ਭਾਈ ਜੇਤਾ ਜੀ।
ਭਾਈ ਦੇ ਜਾ।
ਤੇਗ ਬਹਾਦਰ ਜੀ ਦਾ।
ਕਿਹੜੀ ਸ਼ਤਾਬਦੀ ਮਨਾ ਰਹੀ ਹੈ ਸੰਗਤ?
350 ਸਾਲ।
350, 400, 350, 400।
ਕੀ 350 ਸਾਲ ਪਹਿਲਾਂ ਕੀ ਹੋਇਆ ਸੀ?
ਗੁਰੂ ਤੇਗ ਬਹਾਦਰ ਜੀ ਦਾ।
ਦੱਸ ਦੋ, ਵੇਟ ਕਰ ਰਿਹਾ ਵੀ ਦੱਸਣਗੇ, ਮੈਂ ਬੋਲਾਂਗਾ ਫਿਰ।
ਗੁਰੂ ਤੇਗ ਬਹਾਦਰ ਜੀ ਦਾ
ਜੀ ਜਨਮ ਉਹਦਾ ਸ਼ਹੀਦ
ਸੀਸ ਚਾਂਦਨੀ ਚੌਂਕ ਤੋਂ।
ਸ਼ਹੀਦੀ ਸ਼ਤਾਬਦੀ ਹੈ।
ਸ਼੍ਰੀ ਸਾਡੀ ਜੀ ਦਾ ਸਰ ਜੀ ਦੇ
ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਹਿੰਦੂ ਧਰਮ ਬਚਾਉਣ ਲਈ ਤਿਲਕ ਜੰਜੂ ਦੀ ਰਾਖੀ ਦੇ ਲਈ ਸੀਸ ਬਲੀਦਾਨ ਦਿੱਤਾ ਸੀ।
ਕੀਤਾ।
ਇਹ ਸ਼ਹੀਦ ਹੋਏ ਸੀਗੇ
ਦਲੇਕ ਚ।
ਹੈ।
ਦਲੇਕ ਚ, ਦਿੱਲੀ ਚ, ਦਿੱਲੀ।
ਇਹ ਨਕਲ ਵੀ ਤਾਂ ਹੀ ਕਹਿੰਦੇ ਆ, ਅਕਲ ਸੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖੜ੍ਹੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ 8 ਮੱਘਰ ਸੰਮਤ 557 ਅੱਜ ਹੁਣ ਇਸ ਸਮੇਂ ਸੰਗਤ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਅਨਿੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਵੀ ਮਨਾ ਰਹੀ ਹੈ ਤੇ ਨਤਮਸਤਕ ਹੋਣ ਦੇ ਲਈ ਆ ਰਹੇ ਨੇ ਗੁਰੂ ਘਰਾਂ ਦੇ ਵਿੱਚ ਹਰ ਥਾਂ ਤੇ, ਜਿੱਥੇ ਜਿੱਥੇ ਵੀ ਸੰਗਤ ਨੂੰ ਸਮਾਂ ਮਿਲਦਾ ਹੈ, ਜਿਸ ਜਿਸ ਜਗ੍ਹਾ 'ਤੇ ਵੀ ਸੰਯੋਗ ਦੇ ਨਾਲ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਨਤਮਸਤਕ ਹੋ ਰਹੀ ਹੈ। ਤੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਬੱਚੇ, ਬਜ਼ੁਰਗ ਤੇ ਵੀਰ ਭੈਣ ਆਏ ਨੇ ਤੇ ਇੱਥੇ ਸਵਾਲ ਕਰਦੇ ਹਾਂ ਸਿੱਖ ਇਤਿਹਾਸ ਬਾਰੇ, ਕਿਉਂਕਿ ਉਪਰਾਲੇ ਕਰਦੇ ਰਹਿੰਦੇ ਹਾਂ। ਸੰਗਤ ਇਹਨਾਂ ਉਪਰਾਲਿਆਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਵੀ ਕਰਦੀ ਹੈ, ਹੌਸਲਾ ਅਫਜ਼ਾਈ ਵੀ ਕਰਦੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਬੱਚਿਆਂ ਨੂੰ ਸਿੱਖਣ ਦੇ ਲਈ ਇੱਕ ਚਿਣਕ ਪੈਦਾ ਹੁੰਦੀ ਹੈ। ਸੋ ਇਸ ਉਪਰਾਲੇ ਨੂੰ ਅੱਗੇ ਵਧਾਉਂਦੇ ਹਾਂ ਜੀ, ਵੀਡੀਓ ਨਾਲ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਪ੍ਰਭਨੂਰ ਕੌਰ।
ਪੜ੍ਹਦੇ ਹੋ?
ਹਾਂਜੀ।
ਗਿਣਤੀ ਆਉਂਦੀ ਆ?
ਹਾਂਜੀ।
ਸੁਣਾਓ।
1 2 3 1 2 3 4 5।
ਨਾ ਨਾ, 1 2 ਵਾਲੀ, 1 2 ਵਾਲੀ ਤਾਂ ਸਾਰੀ ਦੁਨੀਆ ਨੂੰ ਆਉਂਦੀ ਆ।
Punjabi ਚ 20 ਤੱਕ ਆਉਂਦੀ ਆ।
ਤੁਸੀਂ ਮਤਲਬ ਕਿ ਪਾਪਾ ਦਾ ਨਾਮ ਜੌਨ ਡੈਵਿਡ ਆ, ਕੀ ਆ?
ਪਾਪਾ ਦਾ ਨਾਮ ਸੁਰਿੰਦਰ ਸਿੰਘ।
ਸਿੱਖ ਨੇ ਨਾ ਉਹ?
ਹਾਂਜੀ।
punjabi ਨੇ ਨਾ?
ਹਾਂਜੀ।
ਫਿਰ ਤੁਸੀਂ punjabi ਦੀ ਗਿਣਤੀ ਸਿਖਾਓ ਕਿ ਨਹੀਂ? ਮਾਤਾ ਜੀ ਇੱਧਰ ਆ ਜਾਓ, ਦਾਦੀ ਹੋ ਤੁਸੀਂ ਇਹਦੇ? ਅੱਛਾ, ਆ ਜਾ, ਇੱਧਰ ਆ ਜਾਓ ਪੁੱਤ, ਨਾਲ ਕਰ ਸੁਣਾਓ punjabi 'ਚ।
1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 28 29 30।
ਹੈਂ, ਪਹਿਚਾਣ ਹੈਗੀ ਆ ਉਹਦੀ ਅੱਖਰਾਂ ਦੀ, punjabi ਦੀਆਂ ਦੀ?
ਹਾਂਜੀ।
ਜੇ ਮੈਂ ਪੁੱਛ ਲਿਆ ਆਉਂਦੇ ਨੇ ਅੱਖਰ?
ਹਾਂਜੀ। ਹਾਂਜੀ।
ਦੇਖ ਲਾ ਪੱਕਾ।
ਹਾਂਜੀ।
ਠੀਕ, punjabi ਪੜ੍ਹਨੀ ਆ ਪੁੱਤ, ਠੀਕ ਆ?
ਕੁਛ।
punjabi ਸਾਰੀ ਹੋਰ ਅੱਗੇ ਵੀ ਸਿੱਖੋ, 100 ਤੱਕ, 200 ਤੱਕ, 500, ਸਾਰੇ ਅੱਖਰਾਂ ਦੀ ਪਹਿਚਾਣ। ਗੁਰਮੁਖੀ ਲਿਪੀ ਦੇ ਵਿੱਚ ਵੀ ਗਿਣਤੀ ਜਿਹੜੀ ਆਉਂਦੀ ਆ ਆਪਣੀ ਗੁਰਮੁਖੀ ਦੇ ਵਿੱਚ, ਉਹ ਵੀ ਸਿੱਖੋ ਹਨਾ ਸਾਰੀ। ਤਾਂ ਹੀ ਪੜ੍ਹੇ ਲਿਖੇ ਤਾਂ ਤਾਂ ਹੀ ਹੋਵੋਗੇ ਜੇ ਤੁਹਾਨੂੰ ਸਾਰਾ ਗਿਆਨ ਹੋਊਗਾ। ਜੇ ਹੁਣ ਤੁਹਾਨੂੰ ਕੋਈ ਬਾਹਰੋਂ ਮਿਲ ਜਾਵੇ, ਅੰਗਰੇਜ਼ ਮਿਲ ਜਾਵੇ, ਉਹ ਕੋਈ ਪੁੱਛ ਲਵੇ, ਉਹਨੇ ਕਹਿਣਾ ਤੁਹਾਨੂੰ ਆਪਣੀ ਤਾਂ ਭਾਸ਼ਾ ਨਹੀਂ ਆਉਂਦੀ, ਸਾਡੀ ਤੁਸੀਂ ਕੀ ਸਿੱਖੋਗੇ? ਐਂ ਕਹੂਗਾ ਆਪਾਂ ਨੂੰ, ਹਨਾ?
ਹਾਂਜੀ।
ਤੇ ਕੀ ਹੋਇਆ ਸੀਗਾ ਅੱਜ ਦੇ ਦਿਨ
ਅੱਜ ਦਿਨ
ਇੱਥੇ ਆਪਾਂ ਕਿਉਂ ਆਏ ਆ?
ਅਸੀਂ ਵੱਡੀ ਮੰਮਾ ਨਾਲ ਆਏ ਸੀ, ਦਾਦੀ।
ਨਹੀਂ, ਆਪਾਂ ਆਏ ਕਿਉਂ ਆ ਮੱਥਾ ਟੇਕਣ ਲਈ? ਵੀ ਕੀ ਇਤਿਹਾਸ ਅੱਜ ਦੇ ਦਿਨ, ਕੀ ਗੱਲ ਹੋਈ ਸੀਗੀ? ਇੰਨੀ ਸੰਗਤ ਆਈ ਆ ਹਨਾ, ਕਿਉਂ ਆਈ ਹੋਈ ਆ ਸੰਗਤ?
ਪਤਾ ਨਹੀਂ।
ਨਹੀਂ।
ਬੋਰਡ ਲੱਗੇ ਨੇ, punjabi ਪੜ੍ਹਦੇ ਨਹੀਂ? ਇੰਨੇ ਬੋਰਡ ਲਾਏ ਨੇ ਸਰਕਾਰ ਨੇ, ਤੁਸੀਂ ਤਾਂ ਵੀ ਨਹੀਂ ਪੜ੍ਹਦੇ ਹੈਂ। ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਨਾਲ ਉਹਨਾਂ ਦੇ ਨਿੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ। ਤੇ ਅੱਜ ਦੇ ਦਿਨ 8 ਮੱਘਰ, ਅੱਜ 23 ਨਵੰਬਰ ਸੰਨ 2025, ਅੱਜ ਦੇ ਦਿਨ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ ਸੀ। ਠੀਕ ਆ, ਹੁਣ ਯਾਦ ਹੋ ਗਿਆ ਕੀ ਹੋਇਆ ਸੀ ਅੱਜ ਦੇ ਦਿਨ?
ਅੱਜ ਦੇ ਦਿਨ ਛੇਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਨੂੰ ਗੁਰਗੱਦੀ ਮਿਲੀ ਸੀ।
ਹੈਂ? ਦਸਵੇਂ ਪਾਤਸ਼ਾਹ ਨੂੰ ਪੁੱਤ।
ਦਸਵੇਂ ਪਾਤਸ਼ਾਹ ਨੂੰ।
ਠੀਕ, ਪੜ੍ਹਨਾ ਧਿਆਨ ਨਾਲ, ਮੈਨੂੰ ਲੱਗਦਾ ਤੇਰਾ ਧਿਆਨ ਨਹੀਂ ਹੈਗਾ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਪੁੱਤ?
ਏਕਤਾ ਨੋਟ।
ਹੈ ਜੀ?
ਏਕਤਾ ਨੋਟ।
ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਹਾਂਜੀ, ਪਲੱਸ 2।
ਪਲੱਸ 2। ਕੀ ਅੱਜ ਪੁੱਤ ਉਰੇ ਕਿਉਂ ਆਈ ਆ ਸੰਗਤ ਮੱਥਾ ਟੇਕਣ ਲਈ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜਾ।
ਕਿੰਨਵਾਂ?
350।
ਹਾਂ, ਸ਼ਹੀਦੀ ਸ਼ਤਾਬਦੀ ਮਨਾ ਰਹੀ ਹੈ ਸੰਗਤ, ਹੈ ਨਾ? ਤੇ ਹੋਰ ਉਹਨਾਂ ਦੇ ਕਿਹੜੇ ਕਿਹੜੇ ਸਿੱਖ ਸੀ ਨਾਲ ਜੋ ਸ਼ਹੀਦ ਹੋਏ ਸੀ?
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ।
ਹਾਂਜੀ, ਤੇ ਅੱਜ ਦੇ ਦਿਨ ਕੀ ਆ ਪੁੱਤ? ਅੱਜ 8 ਮੱਘਰ ਆ, 23 ਨਵੰਬਰ, ਅੱਜ ਦੇ ਦਿਨ ਕੀ ਆ ਇਤਿਹਾਸ? ਪਤਾ ਨਹੀਂ। ਅੱਜ ਦੇ ਦਿਨ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ ਸੀ, ਹੈ ਨਾ? ਚਲੋ ਹੋਇਆ ਕਈ ਵਾਰ ਘਬਰਾ ਵੀ ਜਾਂਦਾ ਬੱਚਾ ਕੈਮਰਾ ਦੇਖ ਕੇ। ਚਲੋ ਕੋਈ ਨਹੀਂ, ਵਧੀਆ ਦੱਸਿਆ ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਜੋਬਨਜੀਤ।
ਆਇਓ ਤੁਸੀਂ ਵੀ ਨਾਲ। ਤੁਹਾਡਾ ਕੀ ਨਾਮ ਹੈ?
ਹਾਂਜੀ, ਮਨਪ੍ਰੀਤ ਸਿੰਘ।
ਠੀਕ ਹੈ, ਪੜ੍ਹਦੇ ਹੋ? ਕਿਹੜੀ ਕਲਾਸ 'ਚ ਤੁਸੀਂ?
ਹਾਂਜੀ, 8th class.
ਫਿਫਥ ਏ।
ਫਿਫਥ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਪੁਰਾ।
ਠੀਕ ਹੈ, ਤੇ ਕੀ ਆ ਪੁੱਤ ਅੱਜ ਕਿਉਂ ਆਏ ਹੋ ਉਰੇ?
ਗੁਰੂ ਤੇਗ ਬਹਾਦਰ ਸਿੰਘ ਸ਼ਹੀਦੀ ਦਿਹਾੜਾ ਜੀ, ਤਾਂ ਆਏ ਇੱਥੇ।
ਕਿੰਨਵੀਂ ਸ਼ਤਾਬਦੀ ਹੈ?
350 ਵਿਸ਼ਾਲ ਮਹਾਨ।
ਠੀਕ, ਤੇ ਹੋਰ ਕਿਹੜੇ ਅਨੰਨ ਉਹਨਾਂ ਦੇ ਸੀ ਜੋ ਨਾਲ ਸ਼ਹੀਦ ਹੋਏ ਸੀ?
ਉਹ ਸੀਸ ਦਿੱਲੀ ਤੋਂ ਲੈ ਕੇ ਆਏ ਸੀ, ਉੱਥੋਂ ਨਗਰ ਕੀਰਤਨ ਅਲੱਗ ਅਲੱਗ ਥਾਵਾਂ ਤੋਂ ਆ ਰਹੇ।
ਨਹੀਂ, ਸ਼ਹੀਦ ਹੋਰ ਕੌਣ? ਉਹ ਆ ਜਾ, ਡਰ ਗਿਆ ਹੁਣ।
ਡਰ ਲੱਗਦਾ ਯਾਰ ਕੈਮਰੇ ਅੱਗੇ, ਡਰ ਬੋਲ।
ਹੋਰ ਕੌਣ ਹੋਏ ਸੀ ਸ਼ਹੀਦ?
ਭਾਈ ਉਹਨਾਂ ਦੇ ਜੈਤਾ ਜੀ ਜੀ ਦੇ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ।
ਹਾਂਜੀ ਹਾਂਜੀ।
ਤੇ ਹੋਰ ਅੱਜ ਦੇ ਦਿਨ ਕੀ ਹੋਇਆ ਸੀ? ਅੱਜ ਦੇ ਦਿਨ ਦਾ ਕੀ ਇਤਿਹਾਸ ਹੈ ਅੱਜ?
ਅੱਜ ਦੇ ਦਿਨ ਸ਼ਹੀਦੀ ਹੋਈ ਸੀਗੀ ਸ਼ਾਇਦ।
ਅੱਜ ਦੇ ਦਿਨ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ ਸੀਗੀ।
ਗੁਰਗੱਦੀ ਦਿਵਸ, ਗੁਰਗੱਦੀ ਦਿਵਸ, ਗੁਰਗੱਦੀ ਦਿਵਸ।
ਠੀਕ ਹੈ, ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ?
ਨਹੀਂ ਨਹੀਂ, ਮੈਂ ਭੁੱਲ ਗਿਆ।
ਪੰਜਾਂ ਪਿਆਰਿਆਂ ਦੇ,
ਨਹੀਂ, ਉਹ ਨਹੀਂ।
ਚਾਰ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਹਾਂ, ਉਹ ਦੱਸਦਾ। ਛੋਟੇ ਸਾਹਿਬਜ਼ਾਦਿਆਂ ਦੇ ਨਾਮ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ।
ਭਾਈ ਸਾਹਿਬਜ਼ਾਦਾ ਫਤਿਹ ਸਿੰਘ।
ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ।
ਠੀਕ ਹੈ, ਤੇ ਕਿਹੜੀ ਪਲੱਸ 1 ਚ ਪੜ੍ਹਦੇ ਹੋ?
ਨਹੀਂ ਨਹੀਂ, 8th class 'ਚ ਪੜ੍ਹਦੇ ਹਾਲੇ ਤਾਂ।
8th 'ਚ ਹੈ, ਠੀਕ ਹੈ। ਉੱਥੇ ਹੀ ਰਾਜਪੁਰੇ ਹੀ?
ਹਾਂ, ਰਾਜਪੁਰੇ ਐਨ ਟੀ ਸੀ।
ਗਿਣਤੀ ਆਉਂਦੀ ਹੈ punjabi 'ਚ?
ਹਾਂਜੀ ਹਾਂ, ਇੱਕ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 51।
ਸੁਣਾਓ ਮਾੜੀ ਜਿਹੀ। ਪਹਿਚਾਣ ਵੀ ਹੈਗੀ ਆ?
ਹਾਂਜੀ, ਪਹਿਚਾਣ ਵੀ ਗਈ।
ਪਹਿਚਾਣ ਵੀ ਹੈਗੀ ਆ ਤੈਨੂੰ? ਵਧੀਆ ਹੋ ਗਿਆ, ਗੁੱਡ। ਉਹ ਮੁੰਡਾ ਡਰ ਗਿਆ ਸੀ, ਉਹਨੇ ਵਧੀਆ ਜਵਾਬ ਦਿੱਤੇ ਆ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਰਾਜੇ?
ਸਤਿ ਸ਼੍ਰੀ ਅਕਾਲ। ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਆ, ਕਿੱਥੋਂ ਆਏ?
ਹਾਂਜੀ, ਅਸੀਂ ਹਾਂਜੀ ਹਾਂਜੀ ਅਸੀਂ ਖਰੜ ਤੋਂ ਆਏ ਜੀ।
ਆ ਜਾਓ ਤੁਸੀਂ, ਨਾਲ ਹੀ ਹੋ ਤੁਸੀਂ? ਠੀਕ, ਕਿਹੜੀ ਜਗ੍ਹਾ ਤੋਂ ਆਏ ਹੋ? ਅੱਛਾ, ਤੁਹਾਡਾ ਬੇਟਾ ਜੀ?
ਮੇਰਾ ਦੋਹਤਾ ਹੈ।
ਦੋਹਤਾ, ਅੱਛਾ ਜੀ, ਦਾਦਾ ਜੀ ਨਾਲ ਆਇਆ ਹੈ।
ਹਾਂ, ਨਾਨੂ
ਹਾਂਜੀ।
ਦਾਦਾ ਪੋਤਾ ਆੜੀ ਆੜੀ ਹੈ।
ਨਾਨੂ ਨਾਲ।
ਨਾਨੂ ਨਾਲ, ਚਲੋ ਨਾਨਾ ਦੋਹਤਾ ਵੀ ਆੜੀ ਆੜੀ ਹੁੰਦੇ ਨੇ, ਜਿਵੇਂ ਦਾਦਾ ਪੋਤਾ ਆੜੀ ਆੜੀ।
ਹਾਂ, ਹਾਂਜੀ, ਹਾਂ। ਇਹ ਕਹਿੰਦਾ ਮੈਂ ਜਾਣਾ ਹੈਗਾ, ਮੈਨੂੰ ਪਿਆਰ ਹੈ ਮਹਾਰਾਜ ਨਾਲ। ਮੈਂ ਕਿਹਾ ਚੱਲ ਚੱਲੀਏ ਅਸੀਂ ਆਂਦੇ
ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਉਹ ਵੀ ਬੁਲਾਉਂਦੇ ਨੇ।
ਹਾਂ, ਬੁਲਾ ਲੈਂਦੇ ਆ, ਅੱਛਾ ਲੱਗਦਾ ਹੈਗਾ ਨਾ।
ਹਾਂਜੀ, ਕੀ ਹੋਇਆ ਜੀ ਪੁੱਤ ਅੱਜ ਦੇ ਦਿਨ?
ਹਾਂ, ਗੁਰੂ
ਅੱਜ ਦੇ ਦਿਨ ਜੀ ਮਹਾਰਾਜ ਦੀ ਸ਼ਹੀਦੀ ਹੋਈ ਸੀ।
ਕਿਹੜੇ ਮਹਾਰਾਜ ਦੀ?
ਆਪਣੇ ਗੁਰੂ ਤੇਗ ਬਹਾਦਰ ਮਹਾਰਾਜ ਦੀ।
ਹਾਂ,
ਦਿੱਲੀ 'ਚ
ਹਾਂਜੀ, ਉਹ ਨੌਵੇਂ ਪਾਤਸ਼ਾਹ ਸੀਗਾ ਜੀ।
ਕਿੰਨਵੇਂ ਪਾਤਸ਼ਾਹ ਸੀਗੇ ਉਹ? ਠੀਕ, ਤੇ ਹੋਰ ਉਹਨਾਂ ਨਾਲ ਕਿਹੜੇ ਕਿਹੜੇ ਸਿੱਖ ਉਹਨਾਂ ਦੇ ਅਨੰਨ ਜੋ ਸ਼ਹੀਦ ਹੋਏ ਸੀਗੇ?
ਭਾਈ ਦਇਆ ਸਿੰਘ ਜੀ, ਭਾਈ ਸਤੀ ਦਾਸ ਜੀ ਤੇ ਭਾਈ ਮਤੀ ਦਾਸ ਜੀ।
ਭਾਈ ਦਾ ਭਾਈ
ਭਾਈ ਦਿਆਲਾ ਜੀ,
ਹਾਂਜੀ, ਭਾਈ ਦਇਆਲਾ ਜੀ।
ਭਾਈ ਦਿਆਲਾ ਜੀ, ਭਾਈ ਮੋਹਕਮ ਸਿੰਘ ਜੀ, ਸਾਹਿਬ ਸਿੰਘ ਸਾਹਿਬ ਜੀ।
ਉਹ ਤਾਂ ਪੰਜ ਪਿਆਰਿਆਂ ਦੇ ਨਾਮ ਆ ਗਏ।
ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ, ਭਾਈ ਦਿਆਲਾ ਜੀ, ਹਾਂ,
ਤੇ ਅੱਜ ਦੇ ਦਿਨ ਪੁੱਤ, ਅੱਜ ਦੇ ਦਿਨ ਦਾ ਇਤਿਹਾਸ ਪਤਾ? ਅੱਜ 23 ਨਵੰਬਰ, ਅੱਜ 23 ਨਵੰਬਰ 8 ਮੱਘਰ ਸੰਮਤ 557, ਅੱਜ ਦੇ ਦਿਨ ਦਾ ਕੀ ਇਤਿਹਾਸ ਆ?
ਹਾਂਜੀ ਹਾਂਜੀ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਗੱਦੀ ਦਿਵਸ ਹੈ। ਹਾਂਜੀ
ਹਾਂ, ਵੈਰੀ ਗੁੱਡ, ਬਹੁਤ ਸਿਆਣਾ ਸਮਝਦਾਰ ਮੁੰਡਾ ਹੈ।
ਹਾਂਜੀ
ਤੇ ਪੰਜਾਂ ਪਿਆਰਿਆਂ ਦੇ ਨਾਮ ਪਤਾ ਤੁਹਾਨੂੰ? ਤੁਸੀਂ ਭਾਵੁਕ ਕਿਉਂ ਹੋ ਗਏ ਜੀ? ਕੀ ਗੱਲ ਹੋ ਗਈ ਜੀ? ਬਹੁਤ ਕਿਰਪਾ ਜੀ ਬੱਚੇ ਤੇ, ਦੇ ਲੋ ਹਨਾ, ਸਾਰਾ ਇਤਿਹਾਸ ਸੁਣਾਦਾ ਮੁੰਡੇ ਨੇ। ਗਿਣਤੀ ਵੀ ਆਉਂਦੀ ਆ ਪੁੱਤ?
ਹਾਂਜੀ
ਗਿਣਤੀ ਵੇਲਾ ਨਾਨੂ ਤੇਰੇ ਭਾਵੁਕ ਹੋ ਗਏ ਵੀ ਇੰਨਾ ਵਧੀਆ ਮੁੰਡਾ ਜਵਾਬ ਦਿੰਦਾ ਹੈ ਨਾ।
ਹਾਂਜੀ
ਇੱਕ ਨੇ ਪੜ੍ਹਨਾ ਹੋਰ ਵਧੀਆ, ਠੀਕ ਹੈ, ਪ੍ਰਾਊਡ ਫੀਲ ਕਰਾਉਣਾ ਮਾਪਿਆਂ ਨੂੰ, ਹੈ ਨਾ।
ਹਾਂਜੀ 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 ਹਾਂਜੀ
ਠੀਕ ਹੈ, ਤੇ ਗਿਣਤੀ ਵੀ ਆਉਂਦੀ ਆ punjabi 'ਚ
ਹਾਂਜੀ। 1 2 3 4 5 6 7 9 10।
ਸਾਰੀ? ਠੀਕ ਹੈ, ਚਲੋ ਵਧੀਆ, ਵੈਰੀ ਗੁੱਡ,
ਹਾਂਜੀ ਹਾਂਜੀ।
ਠੀਕ ਹੈ ਜੀ।
ਧੰਨਵਾਦ ਜੀ।
ਮਹਾਰਾਜ ਕਿਰਪਾ ਕਰੇ ਵਾਹਿਗੁਰੂ ਸਭ ਤੇ।
ਸਹੀ ਗੱਲ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਜੀ ਕਹਿੰਦਾ ਤੇ ਲਗਾ ਸਤਿ ਸ੍ਰੀ ਅਕਾਲ। ਕੀ ਨਾਮ ਆ ਤੇਰਾ?
ਜਸਮੀਤ ਸਿੰਘ।
ਤੁਹਾਡਾ ਜੀ?
ਦਲਜੀਤ ਸਿੰਘ।
ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
6th B.
ਮੈਂ ਅੱਠਵੀਂ ਜੀ।
8ਵੀਂ 'ਚ। ਇਹ ਕੀ ਪੀ ਰਹੇ ਹੋ?
ਕੌਫੀ।
ਕੌਫੀ ਹੈ। ਕੱਲੇ ਕੱਲੇ ਹੀ? ਮੈਨੂੰ ਨਹੀਂ ਬੁਲਾਉਣੀ?
ਬਣਾਉਣੀ ਆ।
ਬੁਲਾਉਣੀ ਆ। ਅੱਜ ਕੀ ਆ ਪੁੱਤ ਉਰੇ?
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ।
ਠੀਕ ਆ, ਹੋਰ ਕਿਹੜੇ ਸਿੱਖ ਉਹਨਾਂ ਦੇ ਨਾਲ ਸ਼ਹੀਦ ਹੋਏ ਸੀਗੇ?
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਕਿਆ ਤਾਂ ਯਾਰ ਇੱਕ।
ਤੇ ਅੱਜ ਦੇ ਦਿਨ ਦਾ ਕੀ ਇਤਿਹਾਸ ਆ ਪੁੱਤ? ਅੱਜ ਦੇ ਦਿਨ ਕੀ ਹੋਇਆ ਸੀਗਾ?
ਅੱਜ ਦੇ ਦਿਨ ਜੀ,
ਅੱਜ 8 ਮੱਘਰ ਸੰਮਤ 557, ਇੰਗਲਿਸ਼ ਦੇ ਵਿੱਚ 23 ਨਵੰਬਰ ਸਨ 2025 ਆ। ਅੱਜ ਦੇ ਦਿਨ ਦਾ ਇਤਿਹਾਸ ਕੀ ਆ
ਅੱਜ ਦੇ ਦਿਨ ਜੀ ਸ਼ਹੀਦ ਹੋਏ ਤੇ ਬਾਬਾ।
ਤੁਹਾਨੂੰ ਪਤਾ? ਅੱਜ ਦੇ ਦਿਨ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਿਆਈ ਮਿਲੀ ਸੀ। ਠੀਕ ਆ, ਗਿਣਤੀ ਆਉਂਦੀ ਆ punjabi 'ਚ?
ਹਾਂਜੀ, punjabi ਜਾਣੀ ਇੰਗਲਿਸ਼ ਆਉਂਦੀ।
ਸੁਣਾਇਓ ਤੇ ਤੁਹਾਨੂੰ।
ਇੱਕ ਦੋ 1 2 3 4 5 6 7 8 9 10 11 13 14 15 16 17 18 19 20 21 22 23 24 25 26 27 28 29 30 31 32 33 34 35 ਤੇ
ਹਾਂ,
32, 33, 34, 35, 36।
36। 36 ਨਾਲ 36 ਦਾ ਅੰਕੜਾ ਅੱਗੇ ਅੱਗੇ ਵੀ ਸੁਣਾਓ।
36।
37।
37, 38, 29, 40, 41, 42, 43।
39 ਰਹਿ ਗਿਆ ਸੀ 38 ਤੋਂ ਬਾਅਦ। 38, 39, 40, ਅੱਗੇ ਆ।
41, 42, 43, 44, 45।
46।
46, ਬਸ।
47।
47, ਬਸ।
48।
48।
ਮਾੜਾ ਜਿਹਾ ਤਾਂ ਜ਼ੋਰ ਲਾ ਯਾਰ, ਅੱਧਾ ਤਾਂ ਕਰੀਏ ਪੂਰਾ।
48, 48, 50।
50, ਠੀਕ ਹੈ, ਚੱਲ 50 ਤੱਕ ਆ ਗਈ, ਸਿੱਖਣੀ ਆ, ਠੀਕ ਆ। ਅੱਗੇ ਬਹੁਤ ਵਧੀਆ ਜਵਾਬ ਦਿੰਦਾ ਮੁੰਡਾ, ਬਹੁਤ ਸਿਆਣਾ, ਇਹ ਵੀ ਸਿਆਣਾ ਮੁੰਡਾ, ਠੀਕ ਆ। ਹੋਰ ਪੜ੍ਹਿਓ, ਠੀਕ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਪੁੱਤ?
ਅਭਿਜੋਤ।
ਅਭਿਜੋਤ, ਅੱਗੇ?
ਸਿੰਘ।
ਹਾਂ, ਪੂਰਾ ਨਾਮ ਦੱਸੀਦਾ ਹੁੰਦਾ, ਠੀਕ ਹੈ। ਕੋਈ ਵੀ ਪੁੱਛੇ ਕੀ ਕਹਿਣਾ? ਕੀ ਨਾਮ ਹੈ ਤੁਹਾਡਾ?
ਅਭਿਜੋਤ ਸਿੰਘ।
ਹਾਂ, ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਹਾਂਜੀ। ਫੋਰਥ।
ਵਧੀਆ ਚੱਲਦੀ ਆ ਪੜ੍ਹਾਈ?
ਹਾਂਜੀ।
ਐਨ ਖੜਾ ਤਾਂ ਨਹੀਂ ਕਰਦੇ ਮੈਡਮ? ਸਾਬਾਸ ਮਿਲਦੀ ਆ, ਸਟਾਰ ਮਿਲਦੇ ਨੇ?
ਹੂੰ।
ਠੀਕ ਹੈ। ਤੇ ਅੱਜ ਕੀ ਹੋਇਆ ਸੀ ਪੁੱਤ ਅੱਜ ਦੇ ਦਿਨ?
ਗੁਰੂ ਤੇਗ ਬਹਾਦਰ ਜੀ ਦਾ ਸੀਸ ਕੱਟਿਆ ਗਿਆ ਸੀਗਾ।
ਸੀਸ ਬਲੀਦਾਨ ਦਿੱਤਾ ਸੀ ਉਹਨਾਂ ਨੇ। ਕਿਉਂ ਦਿੱਤਾ ਸੀ ਬਲੀਦਾਨ ਸੀਸ ਦਾ?
ਆਪਣੇ ਵਾਸਤੇ।
ਹੈਂ?
ਆਪਣੇ ਵਾਸਤੇ।
ਆਪਣੇ ਵਾਸਤੇ?
ਸਿੱਖਾਂ ਵਾਸਤੇ।
ਹਿੰਦੂਆਂ ਕਸ਼ਮੀਰੀ ਪੰਡਤ ਆਏ ਸੀ ਉਹਨਾਂ ਕੋਲ ਵੀ ਸਾਡਾ ਧਰਮ ਬਦਲ ਰਿਹਾ ਹੈਗਾ, ਜੋ ਹੁਕਮਰਾਨ ਸੀ ਵੀ ਉਹ ਫਿਰ ਉਹਨਾਂ ਨੇ ਉਹਨਾਂ ਦਾ ਧਰਮ ਬਚਾਉਣ ਦੇ ਲਈ, ਜਦੋਂ ਪਹਿਲੇ ਜਾਮੇ 'ਚ ਸੀਗੇ, ਪਹਿਲੇ ਗੁਰੂ ਕੌਣ ਸੀਗੇ ਆਪਣੇ ਸਿੱਖਾਂ ਦੇ?
ਗੁਰੂ ਨਾਨਕ ਦੇਵ ਜੀ।
ਗੁਰੂ ਨਾਨਕ ਦੇਵ ਜੀ। ਉਦੋਂ ਉਹਨਾਂ ਨੇ ਜਨੇਊ ਪਾਉਣ ਤੋਂ ਨਾ ਕਰ ਦਿੱਤੀ ਸੀ, ਮੈਂ ਇਹਦੇ ਖਿਲਾਫ ਹਾਂ, ਪਰ ਨੌਵੇਂ ਜਾਮੇ 'ਚ ਜਾ ਕੇ ਉਸੇ ਜਨੇਊ ਨੂੰ ਬਚਾਉਣ ਵਾਸਤੇ ਸੀਸ ਦਿੱਤਾ ਸੀਗਾ। ਇਹ ਤੋਂ ਕੀ ਪਤਾ ਲੱਗਦਾ ਵੀ ਸਿੱਖ ਕਦੇ ਵੀ ਜ਼ੁਲਮ ਦਾ ਨਾ ਸਹਿੰਦੇ ਨੇ, ਨਾ ਜ਼ੁਲਮ ਕਰਦੇ ਨੇ। ਜੇਕਰ ਕਿਸੇ 'ਤੇ ਜ਼ੁਲਮ ਹੁੰਦਾ ਉਹਦਾ ਵੀ ਬਚਾਅ ਕਰਦੇ ਨੇ, ਕਿਸੇ ਦਾ ਧਰਮ ਬਚਾਉਣ ਲਈ ਸੀਸ ਦਿੱਤਾ ਸੀਗਾ। ਤੇ ਉਹਨਾਂ ਨਾਲ ਹੋਰ ਕਿਹੜੇ ਕਿਹੜੇ ਸਿੱਖ ਸ਼ਹੀਦ ਹੋਏ ਸੀ ਪਤਾ ਪੁੱਤ? ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਅਰਦਾਸ ਸੁਣਦੇ ਹੁੰਦੇ ਹੋ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ, ਉਹ ਸ਼ਹੀਦਾਂ, ਉਹ ਪੂਰਾ ਧਿਆਨ ਨਾਲ ਪੜ੍ਹਨਾ।
ਹਾਂਜੀ।
punjabi ਚ ਗਿਣਤੀ ਆਉਂਦੀ ਆ ਪੁੱਤ? 1 2
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 44, 43।
43। ਬਸ ਚਲੋ ਪੜ੍ਹਨਾ ਹਨਾ, ਬਹੁਤ ਵਧੀਆ ਪੜ੍ਹਦਾ, ਇੰਟੈਲੀਜੈਂਟ ਆ ਮੁੰਡਾ, ਹੋਰ ਮਿਹਨਤ ਕਰਨੀ ਆ, ਠੀਕ ਆ। ਠੀਕ, thank you ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸਹਿਜਦੀਪ ਸਿੰਘ।
ਕੁਲਫੀ ਗਰਮ ਤਾਂ ਨਹੀਂ ਹੋ ਜੂਗੀ? ਕਿੱਥੋਂ ਆਏ ਹੋ?
ਫੁੱਲਾਲ ਉਥੋਂ ਸ਼ੇਰਪੁਰ ਤੋਂ।
ਠੀਕ ਹੈ, ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਪੰਜਵੀਂ ਚ।
ਪੰਜਵੀਂ 'ਚ। ਕੀ ਹੋਇਆ ਸੀ ਪੁੱਤ ਅੱਜ, ਕਿਉਂ ਆਏ ਆਪਾਂ ਉਰੇ?
ਲੈ ਕੇ ਆਏ ਸੀ ਗੁਰਦੁਆਰੇ ਵਾਲੇ ਬਾਬਾ ਜੀ।
ਹੈਂ, ਕੀ ਲੈ ਕੇ ਆਏ ਸੀ? ਸੁਣਿਆ ਨਹੀਂ ਮੈਨੂੰ, ਆਵਾਜ਼ ਆਉਂਦੀ ਵਿੱਚ।
ਯਾਰ।
ਭਾਈ ਜੇਤਾ ਜੀ, ਗੁਰੂ ਤੇਗ ਬਹਾਦਰ ਜੀ ਦਾ
ਭਾਈ ਦੇ ਜਾਂ।
ਕਿਹੜੀ ਸ਼ਤਾਬਦੀ ਮਨਾ ਰਹੀ ਹੈ ਸੰਗਤ?
350 ਸਾਲ ਜੀ।
350, 400।
ਕੀ 350 ਸਾਲ ਪਹਿਲਾਂ ਕੀ ਹੋਇਆ ਸੀ?
ਹੋਇਆ ਸੀ ਗੁਰੂ ਤੇਗ ਬਹਾਦਰ ਜੀ ਦਾ।
ਗੁਰੂ ਤੇਗ ਬਹਾਦਰ ਜੀ,
ਦੱਸ ਦੋ, ਵੇਟ ਕਰ ਰਿਹਾ ਵੀ ਦੱਸਣਗੇ, ਮੈਂ ਬੋਲਾਂਗਾ ਫਿਰ।
ਗੁਰੂ ਤੇਗ ਬਹਾਦਰ ਜੀ ਦਾ ਸੀਸ ਚਾਂਦਨੀ
ਜੀ ਜਨਮ ਉਹਦਾ ਸ਼ਹੀਦ
ਸ਼ਹੀਦੀ ਸ਼ਤਾਬਦੀ
ਚੌਂਕ ਤੋਂ
ਸ਼੍ਰੀ ਸ਼ਾਨੀ ਜੀ ਦਾ ਸਰ ਜੀ ਦੇ
ਹੈ। ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਹਿੰਦੂ ਧਰਮ ਬਚਾਉਣ ਲਈ ਤਿਲਕ ਜੰਜੂ ਦੀ ਰਾਖੀ ਦੇ ਲਈ ਸੀਸ ਬਲੀਦਾਨ ਦਿੱਤਾ ਸੀ।
ਕੀਤਾ ਸੀ।
ਕਿੱਥੇ ਸ਼ਹੀਦ ਹੋਏ ਸੀਗੇ?
ਦਲੇਕ ਚ।
ਹੈਂ?
ਦਲੇਕ ਚ, ਦਿੱਲੀ ਚ, ਦਿੱਲੀ।
ਇਹ ਨਕਲ ਵੀ ਤਾਂ ਹੀ ਕਹਿੰਦੇ ਆ, ਅਕਲ ਸੁਣਿਆ ਨਹੀਂ ਪੂਰਾ ਇਹਨੂੰ। ਤੁਸੀਂ ਦਿੱਲੀ ਕਦਾ ਕਦਾ ਦਲੇਕ ਚ, ਦਿੱਲੀ ਚਾਂਦਨੀ ਚੌਂਕ ਚ, ਠੀਕ ਆ। ਤੇ ਅੱਜ ਦੇ ਦਿਨ ਦਾ ਪੁੱਤ ਕੀ ਇਤਿਹਾਸ?
ਦਿੱਲੀ ਚਾਂਦਨੀ ਚੌਕ।
ਅੱਜ ਦੇ ਦਿਨ ਪਤਾ ਕੀ ਹੋਇਆ ਸੀ?
ਗੁਰਤਾ ਗੱਦੀ ਦੇ ਸਾਹਿਬ
ਗੁਰਤਾ ਗੱਦੀ ਕਿਹਨਾਂ ਨੂੰ ਮਿਲੀ ਸੀ?
ਗੁਰਤਾ ਤੇਗ ਗੁਰਤਾ ਬਾਬਾ
ਗੁਰਤਾ ਗੱਦੀ
ਗੁਰੂ ਗੋਬਿੰਦ ਸਿੰਘ ਜੀ ਨੂੰ।
ਗੁਰੂ ਗੋਬਿੰਦ ਸਿੰਘ ਜੀ ਨੂੰ।
ਇਹਨੂੰ ਜੇ ਤੁਸੀਂ ਪਹਿਲਾਂ ਹੀ ਪੜ੍ਹਾ ਦਿੰਦੇ ਘਰੇ ਹੀ। ਇਹ ਤੁਹਾਡਾ ਪੁੱਤ ਆ?
ਨਹੀਂ ਜੀ, ਆਪਣਾ ਨਹੀਂ, ਇਹ ਸੰਗਤ ਲੈ ਕੇ ਆਇਆ ਜੀ, ਸੰਗਤ ਲੈ ਕੇ ਆਏ ਆ।
ਅੱਛਾ, ਨਾਲੇ ਉਹ ਦੱਸ ਰਿਹਾ ਹੈ ਜੀ, ਸੰਗਤ ਲੈ ਕੇ ਆਏ ਹੋ ਤੁਸੀਂ।
ਹਾਂਜੀ ਹਾਂਜੀ, ਗੱਡੀਆਂ
ਹੈ ਪੁੱਤ, ਪੜ੍ਹਨਾ ਗਾ, ਐ ਨਹੀਂ ਹਨਾ ਚੱਲਣਾ ਹੈ।
ਹਾਂਜੀ।
ਜੇ ਹੁਣ ਬਜ਼ੁਰਗ ਕਿੰਨਾ ਕਿਹੜੀ ਕਿਹੜੀ ਗੱਲ ਦੱਸਣ, ਹੁਣ ਤਾਂ ਤੇਰੇ ਕੋਲ ਖੜੀ ਸੀ ਦੱਸਤਾ, ਜੇ ਨਾ ਖੜੇ ਹੁੰਦੇ ਫਿਰ। ਗਿਣਤੀ ਆਉਂਦੀ ਆ punjabi 'ਚ?
ਹਾਂਜੀ।
ਸੁਣਾ ਫਿਰ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 29, 40।
29 40,
ਕਿਹੜਾ ਚੈਨਲ ਹੈ?
29,
ਹਾਂ 39 ਪੁੱਤ, 39,
39, 40, 41, 42, 43, 46, 45, 46,
Unlimited Gyan YouTube।
44, 45।
44, 45।
40, 47, 48।
ਚਲੋ ਪੜ੍ਹਨਾ, ਠੀਕ ਆ। ਇੰਨੀ ਸੋਹਣੀ ਤਾਂ ਪੱਗ ਬੰਨੀ ਆ, ਦਸਤਾਰ ਸਜਾਈ ਆ, ਹਨਾ। ਪੜ੍ਹਨਾ। ਹੁਣ ਤਿਆਰੀ ਕਰੇਂਗਾ ਅਗਲੀ ਵਾਰ? ਅਗਲੀ ਵਾਰ ਮਿਲਾਂਗੇ ਫਿਰ ਸਾਰਾ ਕੁਝ ਦੱਸੇਂਗਾ, ਵਾਅਦਾ ਪੱਕਾ?
ਹਾਂਜੀ। ਵਾਦਾ ਜੀ, ਪੱਕਾ ਜੀ।
ਇਹਨਾਂ ਨੂੰ ਜੋੜ ਰਹੇ ਜੀ 20-25 ਬੱਚਿਆਂ ਨੂੰ ਨਾ, ਇਹ ਹੁਣ ਨਾਲ ਲੱਗੇ ਲਾਇਆ ਹੋਇਆ ਗੁਰਦੁਆਰੇ, ਅੰਮ੍ਰਿਤ ਛਕਾਉਂਦੇ ਨੇ।
ਚਲ ਠੀਕ ਹੈ। ਹਾਂ ਹਾਂਜੀ, ਚਲੋ ਮਹਾਰਾਜ ਦੀ ਕਿਰਪਾ ਜੀ।
ਹਾਂਜੀ, ਅੰਮ੍ਰਿਤ ਛਕਾਇਆ ਜੀ ਇਹਨਾਂ ਨੂੰ ਪੰਜਾਂ ਨੂੰ, ਹੌਲੀ ਹੌਲੀ।
ਚਲੋ ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਗੁਰੂ ਦੀ ਗੋਦ 'ਚ ਬੈਠੇ ਨੇ ਜਾ ਕੇ।
ਹਾਂਜੀ ਹਾਂ, ਬਸ ਬਸ ਹੌਲੀ ਹੌਲੀ ਲੱਗ ਜਾਣਗੇ ਜੀ, ਪਹਿਲਾਂ ਤਾਂ ਬਿਲਕੁਲ ਹੀ।
ਨਹੀਂ ਨਹੀਂ ਲੱਗ, ਸਾਡਾ ਵੀ ਉਪਰਾਲਾ ਕਰਨ ਦਾ ਮਕਸਦ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਾਂ ਜੀ।
ਬਿਲਕੁਲ ਬਿਲਕੁਲ
ਅਸੀਂ ਕਹਿੰਦੇ ਹੁਣ ਦੇਖੋ ਇਹ ਬੱਚਾ ਕੋਸ਼ਿਸ਼ ਕਰੂਗਾ ਸਾਨੂੰ ਸਿੱਖਣ ਦੀ, ਇਹਨੂੰ ਦੇਖ ਕੇ 50 ਬੱਚੇ ਹੋਰ ਸਿੱਖਣਗੇ।
ਬਿਲਕੁਲ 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 ਬਿਲਕੁਲ। ਹੁਣ 50 ਜੀ ਲੈ ਕੇ ਆਏ ਜੀ ਆਪਾਂ, ਘੱਟੋ ਘੱਟ 18-20 ਬੱਚੇ ਨੇ ਉਹ 'ਚੋਂ।
ਅੱਛਾ, ਬੱਚਿਆਂ ਨੂੰ ਲੈ ਕੇ ਆਏ ਹੋ ਜੀ, ਚਲੋ
ਹਾਂਜੀ, ਵੀ ਇਹਨਾਂ ਨੂੰ ਇਤਿਹਾਸ ਨਾਲ ਜੋੜਨ ਲਈ ਲੈ ਕੇ ਆਏ ਆਪਾਂ।
ਵੱਡੀ ਸੇਵਾ ਜੀ ਤੁਹਾਡੀ ਵੀ।
ਹਾਂਜੀ, ਬਸ ਜੋ ਮਾਲਕ ਨੇ ਡਿਊਟੀ ਲਾਈ ਹੋਈ ਹੈ, ਹਰੇਕ ਮਹੀਨੇ ਆਪਾਂ ਕਿਤੇ ਨਾ ਕਿਤੇ ਯਾਤਰਾ ਲੈ ਕੇ ਜਾਂਦੇ ਹਾਂ।
ਹਾਂਜੀ, ਉਹ ਤਾਂ ਉਹੀ ਉਹਨੇ ਫੁਰਨਾ ਦਿੱਤਾ, ਉਹਨੇ ਕਿਰਪਾ ਕੀਤੀ ਹੈ ਜੀ, ਤਾਂ ਬੰਦਾ ਕੀ ਕਰਨ ਜੋਗਾ ਨਹੀਂ।
ਹਾਂਜੀ, ਬਿਲਕੁਲ ਬਿਲਕੁਲ। ਆਹ ਸੰਗਤ ਮੇਰੀ ਆ ਰਹੀ ਆ, ਦੇਖੋ ਮਗਰ ਆ ਸਰਦਾਰ ਜੀ ਆ ਰਹੇ ਨੇ।
ਹਾਂ, ਅੱਛਾ, ਸੰਗਤ ਨਾਲ ਆਈ ਹੈ।
ਹਾਂਜੀ, ਹਾਂ, ਮੈਂ ਕਿਹਾ ਚਲੋ ਮੈਂ ਜਦ ਤੱਕ ਦਮ ਲੈ ਲੈਣਾ।
ਚਲੋ ਠੀਕ ਹੈ, ਧੰਨਵਾਦ ਜੀ ਬਹੁਤ।
ਧੰਨਵਾਦ ਖਾਲਸਾ ਬਾਈ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਅਸੀਂ ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ, ਠੀਕ।
ਹਾਂਜੀ।
ਇਹ ਕਿਹੜੇ ਦਿਹਾੜੇ ਮਨਾਉਣ ਲਈ ਆਏ ਜੀ ਆਪਾਂ?
ਇਹ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਅੱਜ ਦਰਸ਼ਨ ਨੂੰ ਮੁੱਖ, ਹਾਂਜੀ, ਹੋਣ ਲਈ ਆਏ ਆ ਜੀ।
ਨਤਮਸਤਕ ਹੋਣ ਲਈ ਆਏ ਹਾਂ। ਠੀਕ ਹੈ। ਅੱਗੇ ਵੀ ਆਉਂਦੇ ਹੋ ਮਤਲਬ ਇੱਥੇ?
ਹਾਂਜੀ, ਰੂਟੀਨ ਨਾਲ ਆਉਂਦੇ ਰਹਿੰਦੇ ਹਾਂ ਅੱਗੇ ਵੀ, ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਰਹਿੰਦੇ ਆਉਂਦੇ ਹਾਂ।
ਆ ਜਾਓ, ਆ ਜਾਓ।
ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ
ਬੱਚਿਆਂ ਨੂੰ ਅੱਗੇ ਮਤਲਬ ਕੀ ਕੋਸ਼ਿਸ਼ਾਂ ਕਰਦੇ ਹੋ ਜੀ ਵੀ ਧਰਮ ਨਾਲ ਤੇ punjabi ਨਾਲ ਜੋੜਨ ਲਈ?
ਬੱਚਿਆਂ ਨੂੰ ਅਸੀਂ ਹੁਣ ਇਹ ਨਾਲ ਲੈ ਕੇ ਆਏ ਹਾਂ ਜੀ, ਆਪਣੇ ਵਿਰਾਸਤ ਖਾਲਸਾ ਦੇ ਵਿੱਚ ਜੋ ਇਤਿਹਾਸ ਆ ਉਹ ਦਿਖਾਇਆ, ਬੱਚਿਆਂ ਨੂੰ ਪਤਾ ਲੱਗਿਆ ਉਹਦੇ ਬਾਰੇ ਜਾਣਕਾਰੀ।
ਇੱਕ ਜੀ ਤੁਸੀਂ ਵੀ ਨੋਟ ਕੀਤੀ ਹੋਊਗੀ ਸ਼ਾਇਦ ਵੀ ਅੱਜ ਕੱਲ੍ਹ ਇੱਕ ਬਹੁਤ ਕਮੀ ਹੈ, ਬੱਚਿਆਂ ਨੂੰ punjabi 'ਚ ਗਿਣਤੀ ਨਹੀਂ ਆਉਂਦੀ।
ਹਾਂ, ਇਹ ਤਾਂ ਹੈ ਜੀ, ਇਹ ਆਪਣੀਆਂ ਕਮੀਆਂ ਜੀ ਕਿ ਆਪਾਂ ਸਰਕਾਰੀ ਆਪਣੇ punjabi ਛੱਡ ਕੇ ਅੰਗਰੇਜ਼ੀ ਸਕੂਲਾਂ 'ਚ ਲਾ ਲਏ।
ਆਪਾਂ ਸਕੂਲ ਅੰਗਰੇਜ਼ੀ ਵਾਲੇ ਤਾਂ ਲੱਭੀ ਜਾਂਦੇ ਵੀ ਇਹ ਨਹੀਂ ਪੁੱਛਦੇ punjabi ਸਿਖਾਵੋਗੇ।
ਬਿਲਕੁਲ, ਅੰਗਰੇਜ਼ੀ ਸਕੂਲ ਦੇ ਵਿੱਚ ਆਪਾਂ ਕਦੇ ਪੇਰੈਂਟਸ ਨੇ ਜਾ ਕੇ ਕਿਹਾ ਨਹੀਂ ਵੀ ਸਾਡੇ ਬੱਚੇ ਨੂੰ punjabi ਸਿਖਾਓ ਜਾਂ ਹੈ ਨਾ ਵੀ।
ਤੁਸੀਂ ਇੱਕ ਹੋਰ ਨਮੋਸ਼ੀ ਦੀ ਗੱਲ ਹੈ, ਹੋ ਸਕਦਾ ਕਈ ਵਿਵਾਦ ਵੀ ਬਣਾ ਦਿੰਦੇ ਨੇ, ਪਰ ਆਪਣੇ ਬੱਚੇ ਹਿੰਦੀ ਬੋਲਦੇ ਨੇ ਸਕੂਲਾਂ 'ਚ, ਘਰਾਂ 'ਚ, ਤੇ ਪ੍ਰਵਾਸੀਆਂ ਦੇ ਬੱਚੇ punjabi ਬੋਲਦੇ ਨੇ।
punjabi ਬੋਲਦਾ ਜੀ। ਸਾਡੇ ਆਪਣੇ ਖੁਦ ਦੇ ਇਲਾਕੇ ਦੇ ਵਿੱਚ ਤਿੰਨ ਸਕੂਲ ਨੇ
ਆ ਜਾਓ, ਇੱਧਰ ਆ ਜਾਓ।
ਚਲੋ ਅਸੀਂ ਇਹ ਨਹੀਂ ਕਹਿੰਦੇ ਉਹ ਨਹੀਂ ਬੋਲਣ, ਮੈਂ ਕਹਿੰਦਾ ਮਤਲਬ ਵੀ ਜਿਨ੍ਹਾਂ ਦੀ ਵਿਰਾਸਤ ਆ, ਜਿਨ੍ਹਾਂ ਦੇ ਦਾਦੇ ਪੜਦਾਦਿਆਂ ਨੇ ਖੂਨ ਡੋਲਿਆ ਇਸ ਧਰਤੀ ਲਈ, ਉਹ ਆਪਣੀ ਭਾਸ਼ਾ ਤੋਂ ਦੂਰ ਨਾ ਹੋਣ।
ਸਰਕਾਰੀ। ਹਾਂਜੀ। ਹੂੰ ਹੂੰ ਨਹੀਂ, ਹਾਂਜੀ, ਲੁਧਿਆਣੇ ਦੇ ਵਿੱਚ ਕੁਛ ਮੇਨ ਸ਼ਹਿਰ ਦੇ ਜਿਹੜੇ ਕੁਛ ਸਕੂਲ ਨੇ, ਅਤੇ ਸ਼ੇਰਪੁਰ ਦੇ ਹੋ ਗਏ, ਢੰਡਾਰੀ ਹੋ ਗਿਆ, ਗਿਆਸਪੁਰ ਹੋ ਗਿਆ, ਡਾਬਾ ਹੋ ਗਿਆ, ਕੰਗਣਵਾਲ ਹੋ ਗਿਆ, ਜਮਾਲਪੁਰ ਭਾਮੀਆਂ ਹੋ ਗਿਆ। ਕਰੀਬ ਕਰੀਬ ਇੱਥੇ 70 ਤੋਂ 80-90% ਜਿਹੜੇ ਬੱਚੇ ਨੇ ਉਹ ਪ੍ਰਵਾਸੀਆਂ ਦੇ ਹੀ ਪੜ੍ਹਦੇ ਆ, ਜੋ ਕਿ ਉਹ punjabi ਦੇ ਬੱਚੇ ਨਹੀਂ, ਕੋਈ ਨਹੀਂ ਪੜ੍ਹ ਰਿਹਾ, ਬਹੁਤ ਘੱਟ। ਉਹ ਵੀ ਪਰਿਵਾਰ ਜਿਹੜਾ ਨਹੀਂ ਬਾਹਰ ਪੜ੍ਹਾ ਸਕਿਆ ਉਹ ਪੜ੍ਹਾ ਸਕਦਾ ਵਾ, ਅਤੇ ਬਾਕੀ ਤਾਂ ਸਾਰੇ ਆਪਣੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਲਾਇਆ ਹੋਇਆ ਪੜ੍ਹਾਉਣ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਉਪਰਾਲੇ ਨੂੰ ਇੱਥੇ ਸਮਾਪਤ ਕਰਦੇ ਹਾਂ, ਅਗਲੀ ਵੀਡੀਓ 'ਚ ਮਿਲਾਂਗੇ। ਕੋਈ ਸੁਝਾਅ ਹੋਵੇ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਕੀਮਤੀ ਵਿਚਾਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਨਵੇਂ ਦੋਸਤ ਜਰੂਰ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਹੁਣ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।